ਸਤਿ ਸ਼੍ਰੀ ਅਕਾਲ ਜੀ। ਆਪਾਂ Yaddi pandit Cloth House Chauke, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਹੈਵੀ ਬ੍ਰਾਈਡਲ ਸੂਟ ਲੈ ਕੇ ਆਏ ਆ, ਜਿਹਦਾ ਪਿਓਰ ਨੈਚੁਰਲ ਕਰੇਪ ਕੱਪੜਾ ਰਹੂਗਾ ਜੀ। ਪਿਓਰ ਵਾਲੀ ਆਊਗੀ ਜੀ ਇਹ, ਸੌ ਪਰਸੈਂਟ ਪਿਓਰ ਓਰੀਜਨਲ ਕਰੇਪ, ਜਿਹੜੀ ਢਾਈ ਤਿੰਨ ਸੌ ਰੁਪਏ ਮੀਟਰ ਆਉਂਦੀ ਹੈ ਜੀ, ਉਹ ਵਾਲਾ ਫੈਬਰਿਕ ਲੱਗਿਆ, ਢਾਈ ਤਿੰਨ ਸੌ ਤੋਂ ਵੀ ਪਲੱਸ ਹੋਏਗੀ। ਡਿਜ਼ਾਈਨਿੰਗ ਚੈੱਕ ਕਰੋ ਜੀ, ਸੂਟ ਕਿੰਨਾ ਹੈਵੀ ਡਿਜ਼ਾਈਨ ਬਣਿਆ। ਜਿਵੇਂ ਆਨੰਦ ਕਾਰਜ ਦੇ ਪਾਉਣ ਲਈ ਸਪੈਸ਼ਲ ਬ੍ਰਾਈਡਲ ਪੀਸ ਆਉਣਗੇ ਜੀ ਇਹ। ਆ ਨਾਲ ਬਾਜੂ ਆਏਗੀ ਤੇ ਨਾਲ ਪੌਂਚੇ ਦਾ ਵੀ ਆਏਗਾ ਤੇ ਫੁੱਲ ਹੈਵੀ ਦੁਪੱਟਾ ਹੋਏਗਾ। ਬਾਜ਼ਾਰ ਦਾ ਰੇਟ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਇਆ ਰੇਟ ਹੈ ਜੀ ਬਾਜ਼ਾਰ ਦਾ। ਦੇਖੋ ਜੀ, ਫੁੱਲ ਹੈਵੀ ਬ੍ਰਾਈਡਲ ਸੂਟ, ਬਹੁਤ ਹੀ ਸ਼ਾਨਦਾਰ ਦੁਪੱਟਾ, ਫੁੱਲ ਚਨੂਨ ਦਾ ਦੁਪੱਟਾ ਹੋਏਗਾ, ਜਿਹੜਾ ਘੱਟੋ ਘੱਟ ਪੰਦਰਾਂ ਸੌ ਦੀ ਰੇਂਜ ਦੇ ਵਿੱਚ ਦੁਪੱਟਾ ਬਣਦਾ ਬਿਨਾਂ ਡਾਈ ਤੋਂ, ਫੁੱਲ ਚਨੂਨ ਵਾਲਾ ਦੁਪੱਟਾ, ਉਹ ਵਾਲਾ ਦੁਪੱਟਾ ਲੱਗਿਆ ਹੋਵੇਗਾ। ਬਾਜ਼ਾਰ ਦੇ ਵਿੱਚ ਵਿਕਦੇ ਆ ਸੱਤ ਅੱਠ ਹਜ਼ਾਰ ਦੀ ਰੇਂਜ ਦੇ ਵਿੱਚ, ਇਸ ਤੋਂ ਵੀ ਪਲੱਸ ਵਿਕਦੇ ਆ। ਮੈਂ ਤੁਹਾਨੂੰ ਐਸਟੀਮੇਟ ਜਿਹਾ ਦੱਸ ਰਹੀ ਹਾਂ ਜੀ, ਪਰ ਇਹ ਆਪਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਆਫਰ ਪ੍ਰਾਈਸ ਤੇ ਦੇਵਾਂਗੇ। ਇਹਦੀ ਡਿਜ਼ਾਈਨਿੰਗ ਚੈੱਕ ਕਰੋ। ਅਗਲਾ ਇਹ ਵਾਲਾ ਡਿਜ਼ਾਈਨ ਆਏਗਾ। ਬਹੁਤ ਹੀ ਸੋਹਣਾ ਕੰਮ ਹੋਇਆ ਤੇ ਬਹੁਤ ਹੀ ਜ਼ਿਆਦਾ ਵਧੀਆ ਫਿਨਿਸ਼ਿੰਗ ਦੇ ਨਾਲ ਇਹਦੇ ਆਏਗੇ ਬਾਜੂ, ਘੇਰਾ ਤੇ ਗਲਾ। ਫੁੱਲ ਹੈਵੀ ਬ੍ਰਾਈਡਲ ਸੂਟ ਆਨੰਦ ਕਾਰਜ ਦੇ ਲਈ ਸਪੈਸ਼ਲ, ਜਿੱਦਾਂ ਵੀ ਤੁਸੀਂ ਪਾਰਟੀ ਵੀਅਰ ਸਟਿਚ ਕਰਵਾਉਣੇ ਉਦਾਂ। ਘੱਟੋ ਘੱਟ ਇਹਨਾਂ ਦਾ ਬਾਜ਼ਾਰ ਦਾ ਰੇਟ ਹੈਗਾ ਸੱਤ ਅੱਠ ਹਜ਼ਾਰ ਰੁਪਇਆ ਜੀ, ਪਰ ਇਹ ਆਪਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਆਫਰ ਪ੍ਰਾਈਸ ਤੇ ਦੇਵਾਂਗੇ। ਜਿਹੜਾ ਰੇਟ ਆਪਾਂ ਤੁਹਾਨੂੰ ਦੇ ਦਿਆਂਗੇ, ਉਹ ਰੇਟ ਦਾ ਚੈਲੰਜ ਰਹੂਗਾ ਜੀ। ਕੱਪੜਾ ਨੈਚੁਰਲ ਹੋਊਗਾ, ਫੁੱਲ ਕਰੇਪ ਨੈਚੁਰਲ ਜੀ, ਵਧੀਆ ਵਾਲੀ। ਕੋਈ ਕੱਪੜੇ ਦੀ ਕੁਆਲਿਟੀ ਡਾਊਨ ਨਹੀਂ ਹੋਏਗੀ, ਕੋਈ ਵਰਕ ਦੀ ਕੁਆਲਿਟੀ ਡਾਊਨ ਨਹੀਂ ਹੋਏਗੀ। ਇੱਕ ਸੌ ਇੱਕ ਪਰਸੈਂਟ ਓਰੀਜਨਲ ਪੀਸ ਹੋਣਗੇ ਜੀ ਇਹ। ਚੈੱਕ ਕਰੋ, ਟ੍ਰੈਂਡਿੰਗ ਪੀਸ ਹੈ, ਟ੍ਰੈਂਡਿੰਗ ਹੀ ਵਰਕ ਹੈ, ਚੈੱਕ ਕਰੀ ਜਾਓ। ਤੇ ਆਪਾਂ ਤੁਹਾਨੂੰ ਰੇਟ ਵੀ ਦੱਸਾਂਗੇ, ਵੀਡੀਓ ਨੂੰ ਬਿਲਕੁਲ ਸਕਿਪ ਨਾ ਕਰਿਓ। ਬਹੁਤ ਹੀ ਭਾਰੀ ਆਫਰ ਲਾ ਦਿੱਤੇ ਨੇ ਬ੍ਰਾਈਡਲ ਸੂਟਾਂ ਦੇ ਜੀ। ਰੇਟ ਆਪਾਂ ਦੇਵਾਂਗੇ ਤੁਹਾਨੂੰ ਕੋਈ ਸੱਤ ਹਜ਼ਾਰ ਨਹੀਂ, ਅੱਠ ਹਜ਼ਾਰ ਨਹੀਂ, ਤੇ ਨਾ ਹੀ ਚਾਰ ਪੰਜ ਹਜ਼ਾਰ ਦੀ ਰੇਂਜ ਤੇ ਨਾ ਹੀ ਤਿੰਨ ਹਜ਼ਾਰ ਦੀ ਰੇਂਜ। ਆਪਾਂ ਦੇਣਾ ਇਹ ਪੀਸ ਤੁਹਾਨੂੰ ਸਿਰਫ ਬਾਈ ਸੌ ਦੀ ਰੇਂਜ ਦੇ ਵਿੱਚ। ਬਾਈ ਬਾਈ ਸੌ ਦੀ ਰੇਂਜ ਦੇ ਵਿੱਚ ਫੁੱਲ ਹੈਵੀ ਬ੍ਰਾਈਡਲ ਸੂਟਾਂ ਦਾ ਆਪਾਂ ਸੇਲ ਮੇਲਾ ਲਾ ਦਿੱਤਾ ਜੀ। ਮੌਕੇ ਦਾ ਫਾਇਦਾ ਉਠਾਓ। ਪੌਂਚਾ ਬਾਜੂ ਨਾਲ ਆਏਗਾ।
ਫੁੱਲ ਹੈਵੀ ਬ੍ਰਾਈਡਲ ਸੂਟ ਹੋਣਗੇ। ਸਟਾਕ ਆਪਣੇ ਕੋਲੇ ਫੁੱਲ ਹੈ ਜੀ। ਇਹ ਆਪਾਂ ਸੱਤ ਅੱਠ ਹਜ਼ਾਰ ਵਾਲੇ ਸੂਟ ਜਿਹੜੇ ਬਾਜ਼ਾਰ ਦੇ ਵਿੱਚ ਸੇਲ ਹੁੰਦੇ ਆ, ਪਰ Yaddi pandit Chauke ਉੱਥੋਂ ਮਿਲੂਗਾ ਇਹ ਸੂਟ ਸਿਰਫ ਬਾਈ ਸੌ ਦਾ ਜੀ। ਦੁਪੱਟੇ ਫੁੱਲ ਹੈਵੀ ਓਰੀਜਨਲ ਇੱਕ ਸੌ ਇੱਕ ਪਰਸੈਂਟ ਚਨੂਨ ਦੇ ਪਿਓਰ ਦੁਪੱਟੇ ਜੀ, ਤੇ ਪਿਓਰ ਕਰੇਵ, ਨੈਚੁਰਲ ਕਰੇਵ ਹੋਊਗੀ। ਦੁਪੱਟ ਸੂਟ ਦਾ ਵੇਸ ਆਊਗਾ ਤੇ ਵਰਕ ਦੀ ਕੁਆਲਿਟੀ ਬਹੁਤ ਜ਼ਿਆਦਾ ਹਾਈ ਹੋਊਗੀ। ਆਪਾਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ ਆ। ਹੈਂਡ ਦਾ ਕੰਮ ਆਏਗਾ, ਜਰੀ ਦਾ ਸਾਰੇ ਤਰ੍ਹਾਂ ਦਾ ਵਿੱਚ ਵਰਕ ਆਏਗਾ। ਬਹੁਤ ਹੀ ਸੋਹਣੇ ਲਾਜਵਾਬ ਪੀਸ ਬਣਿਆ ਜੀ, ਜਿੱਦਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਹੇ ਆ। ਓਰੀਜਨਲ ਦੇ ਵਿੱਚ ਵੀਡੀਓ ਤੋਂ ਪਰਾਂ ਹਟ ਕੇ ਦੇਖਣ ਲਈ ਜਦੋਂ ਆਪਾਂ ਰੀਅਲ ਦੇ ਵਿੱਚ ਦੇਖਾਂਗੇ ਤਾਂ ਉਸ ਤੋਂ ਵੀ ਜ਼ਿਆਦਾ ਸੋਹਣੇ ਪੀਸ ਹੈ ਜੀ ਇਹ। ਰੇਟ ਰਹੂਗਾ ਸਿਰਫ ਬਾਈ ਸੌ ਰੁਪਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਨ੍ਹਾਂ ਦੇ ਘਰੇ ਵੀ ਵਿਆਹ ਰੱਖਿਆ ਉਹਨਾਂ ਦਾ ਫਾਇਦਾ ਹੋ ਸਕੇ। ਵਿਆਹ ਸ਼ਾਦੀਆਂ ਨੂੰ ਖੁੱਲਾ ਸੱਦਾ। ਫੁੱਲ ਹੈਵੀ ਬ੍ਰਾਈਡਲ ਸੂਟ ਸਿਰਫ ਬਾਈ ਸੌ ਰੁਪਏ ਜੀ ਰੇਟ ਰਹੂਗਾ। ਮੌਕੇ ਦਾ ਫਾਇਦਾ ਉਠਾਓ। ਲਓ ਜੀ, ਕਿਉਂਕਿ ਜਿਨ੍ਹਾਂ ਨੇ ਪਹਿਲਾਂ ਬੁਕਿੰਗ ਕਰ ਲਈ ਉਹਨਾਂ ਦੀ ਹੋਣੀ ਹੈ। ਉਸ ਤੋਂ ਬਾਅਦ ਆਪਾਂ ਦੇਖਾਂਗੇ ਦੁਬਾਰਾ ਸਟਾਕ ਆਉਂਦਾ ਜਾਂ ਨਹੀਂ, ਉਹ ਆਪਾਂ ਅੱਗੇ ਦੇਖਾਂਗੇ। ਦੇਖੋ ਜੀ, ਫੁੱਲ ਹੈਵੀ ਬ੍ਰਾਈਡਲ ਪੀਸ ਇਸ ਟਾਈਮ ਆਪਣੇ ਕੋਲੇ ਸਟਾਕ ਫੁੱਲ ਹੈ ਜੀ। ਲਓ ਜੀ, ਤੁਸੀਂ ਆਪਣਾ ਆਰਡਰ ਵੀ ਬੁੱਕ ਕਰ ਸਕਦੇ ਹੋ ਤੇ ਆਪਣੇ ਸ਼ੋਰੂਮ ਤੇ ਵਿਜ਼ਿਟ ਵੀ ਕਰ ਸਕਦੇ ਹੋ ਜੀ। ਜੇ ਵਿਜ਼ਿਟ ਕਰਕੇ ਤੁਹਾਨੂੰ ਹੋਰ ਬਹੁਤ ਸਾਰੇ ਤਰ੍ਹਾਂ ਦੀ ਵੈਰਾਈਟੀ ਦੇਖਣ ਨੂੰ ਮਿਲੂਗੀ। ਰੇਟ ਰਹੂਗਾ ਬਾਈ ਸੌ ਰੁਪਏ, ਫੁੱਲ ਹੈਵੀ ਬ੍ਰਾਈਡਲ ਪੀਸ ਜੀ। ਧੰਨਵਾਦ ਜੀ।